ਆਪ ਕਥੈ ਆਪ ਸੁਣਨੇਹਾਰ, ਆਪੇ ਏਕ ਆਪ ਵਿਸਤਾਰ। ਤੂੰ ਆਪ ਹੀ ਇੱਕ ਰੂਪ ਹੈ ਤੇ ਆਪ ਹੀ ਵਿਸਤਾਰ ਹੈ, ਏਕ ਹੈ ਅਨੇਕ ਹੈ ਫਿਰ ਏਕ ਹੈ। ਤੋ ਇਸ ਕਰਕੇ ਜੋ ਕੁਛ ਵੀ ਹੈ ਇਹ ਵਾਹਿਗੁਰੂ, ਉਪਦੇਸ਼ ਕਰਨ ਵਾਲਾ ਵੀ ਤੂੰ ਹੀ ਹੈ ਤੇ ਉਪਦੇਸ਼ ਨੂੰ ਸਮਝਣ ਵਾਲਾ ਵੀ, ਕਿਉਂਕਿ ਜਿਹੜੀ ਸਮਝਣ ਸ਼ਕਤੀ ਆ ਉਹਦੀ ਜੋਤ ਆ। ਠੀਕ ਹੈ ਨਾ ਜੀ? ਰਕਤ ਬਿੰਦ ਤੋਂ ਸਰੀਰ ਬਣਦਾ ਹੈ, ਪਰ ਜਿਹੜੀ ਉਹਦੇ ਅੰਦਰ ਜੋਤ ਆ ਨਾ ਜੀ, ਚਾਹੇ ਉਹ ਕੰਨਾਂ ਦੇ ਵਿੱਚ ਹੈ ਤੇ ਚਾਹੇ ਅੱਖਾਂ ਦੇ ਵਿੱਚ ਦੇਖਣ ਦੀ ਜੋਤ, ਉਹ ਤੇ ਜੋਤ ਕੰਮ ਕਰ ਰਹੀ ਹੈ। ਜੋਤ ਜਿਸ ਵੇਲੇ ਇਹਦੇ ਵਿੱਚੋਂ ਨਿਕਲਦੀ ਹੈ, ਸਾਰੀਆਂ ਚੀਜ਼ਾਂ ਬੁੱਝ ਜਾਂਦੀਆਂ ਨੇ, ਜੋਤ ਤੇ ਖੜੀਆਂ ਨੇ, ਹੈ ਨਾ ਜੀ? ਤੋ ਇਸ ਕਰਕੇ ਸੱਚੇ ਪਾਤਸ਼ਾਹ ਸਮਝਾਉਂਦੇ ਨੇ ਕਿ ਉਹ ਆਪ ਹੀ ਕਥਨ ਰੂਪ ਹੈ, ਆਪ ਹੀ ਉਪਦੇਸ਼ ਰੂਪ ਹੈ ਤੇ ਆਪ ਹੀ ਉਪਦੇਸ਼ ਨੂੰ ਸਮਝਣ ਰੂਪ ਹੈ।